ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਤੁਸੀਂ ਕਹਿਣਾ ਕਿ ਇਹ ਝੋਨੇ ਦੇ ਵਿੱਚ ਕਿਉਂ ਖੜੇ ਆ? ਅਸੀਂ ਇਹ ਝੋਨੇ 'ਚ ਨਹੀਂ ਖੜੇ, ਯਾਨੀ ਕਿ ਕਿਸਾਨਾਂ ਦੇ ਮੋਟਰਾਂ ਕੋਲੇ ਖੜੇ ਆ, ਜਿਨ੍ਹਾਂ ਮੋਟਰਾਂ ਤੋਂ ਚੋਰੀ ਹੋ ਜਾਂਦੀ ਹੈ, ਜਿਹੜੀਆਂ ਮੋਟਰਾਂ ਦੇ ਵਿੱਚੋਂ ਜਿਹੜੇ ਨੇ ਚੋਰ ਆ, ਚੋਰੀ ਕਰਕੇ ਲੈ ਜਾਂਦੇ ਆ, ਕਿਤੇ ਕੁਛ ਲਾ ਕੇ ਲੈ ਜਾਂਦੇ ਨੇ, ਕਿਤੇ ਕੁਛ। ਇਹ ਜਿਹੜੇ ਕਿਸਾਨ ਆ, ਇਹ ਸਾਰੇ ਦੁਖੀ ਹੋ ਕੇ ਅੱਜ ਮੀਡੀਆ ਨੂੰ ਬੁਲਾਇਆ। ਕਹਿੰਦੇ ਬਾਈ ਜੀ, ਜਿਹੜੀ ਸਰਕਾਰ ਆ, ਪ੍ਰਸ਼ਾਸਨ ਆ, ਕੁਛ ਨਹੀਂ ਕਰਦੀ। ਇਹ ਮੈਂ ਤੁਹਾਨੂੰ ਤਸਵੀਰਾਂ ਇੱਥੋਂ ਦੀਆਂ ਪਿੰਡ ਸਨੇਰ ਦੀਆਂ ਦਿਖਾ ਰਿਹਾ ਕਿ ਜਿੱਥੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, 10 ਮੋਟਰਾਂ ਦੇ ਵਿੱਚੋਂ ਜਿਹੜੀਆਂ ਕੇਬਲ ਤਾਰਾਂ ਲੈ ਜਾਂਦੀਆਂ ਨੇ, ਪੱਕੇ ਆ ਜਿਹੜੇ ਦਰਵਾਜ਼ੇ ਆ ਜਿਹੜੇ ਲੋਹੇ ਦੇ, ਉਹ ਵੀ ਲੈ ਜਾਂਦੇ ਨੇ।
ਹਾਂਜੀ, ਮੈਂ ਨਾਇਬ ਸਿੰਘ ਬੋਲਦਾ ਜੀ, ਪਿੰਡ ਸਨੇਰ, ਗੁਰਦੁਆਰਾ ਪ੍ਰਬੰਧਕ ਕਮੇਟੀ, ਪਾਤਸ਼ਾਹੀ ਛੇਵੀਂ। ਸਾਡੇ ਗੁਰਦੁਆਰੇ ਵਾਲੀ ਮੋਟਰ ਦਾ ਗੇਟ ਲਾ ਲਿਆ ਜੀ ਤੇ 7 ਗੇਟ ਲੱਥੇ ਆ ਜੀ ਉੱਥੋਂ ਸਾਡੇ ਆਂਢ ਗੁਆਂਢੋਂ ਸਾਰੇ ਨਾਲੋਂ ਨਾਲੋਂ ਲੋਹੇ ਦੇ ਆ ਜੀ। ਸਾਡੀਆਂ ਜਿਹੜੀਆਂ ਕੋਠੀਆਂ ਨੇ ਜੀ ਸਟਾਰਟਰਾਂ ਵਾਲੀਆਂ, ਉਹਨਾਂ ਦੇ ਗੇਟ ਲਾਏ ਆ ਜੀ ਲੋਹੇ ਦੇ। ਅਸੀਂ ਕਿਹਾ ਵੀ ਮਤਲਬ ਇਹ ਭੰਨਣ ਤੋੜਨਗੇ ਇਹਨਾਂ ਤੇ, ਇਹਨਾਂ ਨੇ ਉਹ ਵੀ ਕੱਟ ਲਏ। ਪ੍ਰਸ਼ਾਸਨ ਤੋਂ ਅਸੀਂ ਆਨੇ ਆ ਜੀ, ਇਹ ਕੁੰਭ ਦੀ ਨੀਂਦ ਸੁੱਤਾ ਪ੍ਰਸ਼ਾਸਨ। ਤੇ ਅਸੀਂ ਸਾਰੀ ਰਾਤ ਸਮਝ ਲਾ ਵੀ ਸਵੇਰੇ ਜਾ ਕੇ ਤਾਰਾਂ ਨਵੀਆਂ ਲਿਆ ਕੇ ਫੇਰ ਪਾਉਣੇ ਆ ਜੀ। ਸਾਨੂੰ ਬਹੁਤ ਪਰੇਸ਼ਾਨ ਕਰ ਰਹੇ ਜੀ। ਇਹ ਸਰਕਾਰ ਆਈ ਆ ਉਦੋਂ ਦਾ ਸਾਡਾ ਇਹਨਾਂ ਨੇ ਸਾਰਾ ਕੰਮ ਗੁੱਲ ਕਰਤਾ ਜੀ। ਕੋਈ ਸਾਨੂੰ ਬਾਹਰ ਨਹੀਂ ਰਾਤ ਨੂੰ ਅਸੀਂ ਨਿਕਲ ਸਕਦੇ। ਇਹਨਾਂ ਦੇ ਕੋਲੇ ਹਥਿਆਰ ਆ, ਕਿਰਪਾਨਾਂ ਇਹਨਾਂ ਕੋਲੇ ਆ, ਕਾਪੇ ਇਹਨਾਂ ਕੋਲੇ ਆ।
ਸੀਰ ਸਿੰਘ, ਪਿੰਡ ਸਨੇਰ, ਜੋ ਕਿ ਬਹੁਤ ਪਰੇਸ਼ਾਨ ਆ ਚੋਰੀਆਂ ਤੋਂ। ਜਦੋਂ ਅਸੀਂ ਝੋਨਾ ਲਾਉਂਦੇ ਸੀ, ਉਦੋਂ ਸਾਡੇ ਭਈਆਂ ਤੋਂ ਜਿਹੜੇ ਮਜ਼ਦੂਰ ਸੀ, ਉਹਨਾਂ ਤੋਂ ਫੋਨ ਖੋਏ ਇਹਨਾਂ ਬੰਦਿਆਂ ਨੇ। ਉਸ ਤੋਂ ਬਾਅਦ ਇਹਨਾਂ ਨੇ ਕੇਬਲਾਂ ਅੱਜ ਇੱਕ ਦਿਨ ਛੱਡ ਕੇ ਦੋਵਾਂ ਦਿਨਾਂ ਬਾਅਦ, ਤਿੰਨਾਂ ਦਿਨਾਂ ਬਾਅਦ, ਇੱਕ ਦਿਨ ਇਧਰੋਂ ਪਿੰਡ ਦੇ, ਇੱਕ ਦਿਨ ਇਧਰੋਂ। ਹੁਣ ਤਾਂ ਜਮਾਂ ਹੀ ਸਿਰਾ ਹੋ ਗਿਆ ਜੀ ਇਹਨਾਂ ਦਾ। ਇਹਨਾਂ ਨੇ ਅਸੀਂ ਮੋਟਰਾਂ ਵਾਲੀਆਂ ਕੋਠੜੀਆਂ ਤੇ ਪੱਕੇ ਲੋਹੇ ਦੇ ਗੇਟ ਲਾਏ ਸੀਗੇ। ਇਹਨਾਂ ਨੇ ਗੇਟ ਹੀ ਲੋਹੇ ਦੇ ਮੁੱਢੋਂ ਪੱਟ ਕੇ ਕੋਠੜੀਆਂ ਤੋਂ ਉਧੇੜਤੀਆਂ, ਗੇਟ ਚੱਕ ਕੇ ਲੈ ਗਏ ਇਹ ਸੱਤਾਂ ਅੱਠਾਂ ਮੋਟਰਾਂ ਦੇ। ਸਾਡੇ ਆਂਢ ਗੁਆਂਢ ਤਿੰਨ ਤਾਂ ਮੇਰੀਆਂ ਆਪਦੀਆਂ ਖੁਦ ਦੀਆਂ ਮੋਟਰਾਂ ਜੀ, ਉਹਨਾਂ ਦੇ ਲੈ ਗਏ ਜੀ ਗੇਟ ਪੱਟ ਕੇ ਇਹ। ਤੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਤੇ ਜਰੂਰ ਕਿਰਪਾ ਕਰੋ, ਸਾਨੂੰ ਇਨਸਾਫ ਦਿਵਾਓ। ਬਹੁਤ ਸਾਡੇ ਨਾਲ।
ਮੈਂ ਬਲਜੀਤ ਸਿੰਘ, ਪਿੰਡ ਸਨੇਰ ਤੋਂ।
ਜੀ।
ਮੈਂ ਇਹ ਕਹਿਣਾ ਚਾਹੁੰਦਾ ਜੀ, 3 ਵਜੇ ਤਾਂ ਮੇਰੀ ਤਾਰ ਲਹਿ ਗਈ ਪਹਿਲਾਂ। ਤਾਰ ਪਾ ਕੇ ਮਸਾਂ ਮੋਟਰ ਚਲਾਈ ਦੀ ਆ ਤੇ ਹੁਣ ਗੇਟ ਲੱਗਾ ਸੀ ਲੋਹੇ ਦਾ, ਹੁਣ ਉਹ ਲਾਹ ਲਿਆ। ਤੇ ਤਕਰੀਬਨ ਸਾਡੇ ਛੇਆਂ ਸੱਤਾਂ ਮੋਟਰਾਂ ਦੇ ਗੇਟ ਲੱਥੇ ਆ। ਤੇ ਆ ਪੰਜਾਂ ਸੱਤਾਂ ਦਿਨਾਂ ਵਿੱਚ ਤਾਂ ਇਹ ਇੰਨੀ ਹੱਦ ਹੋ ਗਈ ਆ ਕਿ ਕਦੇ ਉਸ ਪਾਸਿਓਂ ਤਾਰਾਂ ਲਾਹ ਲੈਂਦੇ ਆ, ਕਦੇ ਦੂਜੇ ਪਾਸਿਓਂ ਲਾਹ ਲੈਂਦੇ ਆ, ਫਿਰ ਅਗਲੇ ਦਿਨ ਦੂਜੇ ਪਾਸਿਓਂ। ਰਾਤ ਤਾਂ ਲੋਹੇ ਦੇ ਗੇਟ ਵੀ ਨਹੀਂ ਛੱਡੇ। ਤੇ ਇੱਕ ਆ ਕਾਲਜ ਕੋਲੇ ਕੱਲ੍ਹ ਦੀ ਗੱਲ ਆ, ਇੱਕ ਬੀਬੀ ਤੋਂ 15,000 ਰੁਪਈਆ, ਵਿਚਾਰੀ ਨੌਕਰੀ ਕਰਦੀ ਆ, ਤੇ ਉਹ ਪੈਸੇ ਲੈ ਕੇ ਆਈ ਤਨਖਾਹ, ਤੇ ਉਹਦਾ 15,000 ਰੁਪਈਆ ਖੋਹ ਲਿਆ, ਨਾਲੇ ਸਿਰ ਪਾੜਤਾ। ਹੁਣ ਇਹ ਸਾਨੂੰ ਇਹ ਦੱਸੋ ਕਿ ਅਸੀਂ ਕੀ ਕਰੀਏ? ਜੇ ਅਸੀਂ ਕੱਲ੍ਹ ਨੂੰ ਕੋਈ ਆਪ ਕਿਸੇ ਦਾ ਨੁਕਸਾਨ ਹੁੰਦਾ ਤੇ ਜਾਂ ਸਾਡਾ ਉਹ ਕਰ ਜਾਂਦੇ, ਇਹਦਾ ਜ਼ਿੰਮੇਵਾਰ ਕੌਣ ਆ?
ਸਾਨੂੰ ਇਹ ਦੱਸਿਆ ਜਾਵੇ। ਵੀ ਲਈ ਜਾਂਦੇ ਆ ਗਵਰਨਮੈਂਟ, ਹੋਰ ਹੀ ਸਾਨੂੰ ਲਾਇਸੈਂਸ ਨਹੀਂ ਦੇ ਰਹੀ। ਇਹਨਾਂ ਕੋਲੇ ਸ਼ਰੇਆਮ ਨੰਗੀਆਂ ਕਿਰਪਾਨਾਂ ਤੇ ਕਾਪੇ ਲੈ ਕੇ ਘੁੰਮ ਰਹੇ ਮੋਟਰਸਾਈਕਲਾਂ ਤੇ। ਅਸਲਾ ਵੀ ਇਹਨਾਂ ਕੋਲੇ ਹੁੰਦਾ। ਜੇ ਅਸੀਂ ਇਹਨਾਂ ਦੇ ਮਗਰ ਵੀ ਜਾਂਦੇ ਆ, ਜੇ ਸਾਡਾ ਨੁਕਸਾਨ ਹੁੰਦਾ ਤੇ ਕੌਣ ਜ਼ਿੰਮੇਵਾਰ ਆ? ਅੰਦਰ ਇਹ ਪ੍ਰਸ਼ਾਸਨ ਨੂੰ ਚਾਹੀਦਾ ਨਾ ਰਾਤ ਨੂੰ ਪੈਟਰੋਲੀਅਮ ਕਰਨ, ਇਹ 2-3 ਵਜੇ ਇਹ ਵੇਖਣ ਰਾਹ ਤੇ ਕੌਣ ਫਿਰਦਾ, ਉਹਨਾਂ ਨੂੰ ਪੁੱਛ ਗਿੱਛ ਕਰਨ। ਸ਼ਰੇਆਮ ਰਾਤ ਨੂੰ ਘੁੰਮੇ ਫਿਰਦੇ ਆ। ਇਹ ਕੰਮ ਹੈਗਾ ਪੁਲਿਸ ਦਾ ਜਾਂ ਗਵਰਨਮੈਂਟ ਦੱਸੇ ਸਾਨੂੰ, ਅਸੀਂ ਕੀ ਕਰੀਏ।
ਹਾਂਜੀ, ਉਹਦੇ ਕੋਲੋਂ ਜੀ ਪ੍ਰਸ਼ਾਸਨ ਸਾਡਾ ਕੁਛ ਨਹੀਂ ਕਰ ਰਹੀ। ਸਾਡੇ ਪਿੰਡ ਚੋਰੀਆਂ ਜਾਣੀ ਕਿ ਬਹੁਤ ਹੋ ਰਹੀਆਂ, ਕਿਤੇ ਕਿਤੇ ਗੇਟ ਲੈ ਗਿਆ, ਕਦੇ ਕੋਈ ਚੋਰੀ, ਕਿਤੇ ਕੋਈ ਚੋਰੀ। ਤੇ ਕੱਲ ਇੱਕ ਬੁੜੀ ਦੇ ਇੱਥੇ ਰੋਡ ਦੇ ਉੱਤੇ ਜੀਰੇ ਵਾਲੇ ਦੇ ਦਿਨ ਦਿਹਾੜੇ ਵੀ ਉਹ ਤੋਂ ਪੈਸੇ ਖੋਹ ਕੇ ਲੈ ਕੇ, ਨਾਲੇ ਉਹਦਾ ਸਿਰ ਪਾਟਿਆ ਵਿਚਾਰੀ ਦਾ। ਤੋਂ ਪਿੰਡ ਸਨੇਰਾ ਨੂੰ, ਜੀਰੇ ਤੋਂ ਪਿੰਡ ਸਨੇਰਾ ਨੂੰ ਆ ਰਹੀ ਸੀ ਜੀ ਉਹ, ਤੇ ਉਹਦਾ ਸਿਰ ਪਾੜ ਗਿਆ ਤੇ ਪੈਸੇ ਖੋਹ ਕੇ ਉਹ ਬੰਦਾ ਫਰਾਰ ਹੋ ਗਿਆ ਤੇ ਪਿੱਛਾ ਕਰਨ ਤੇ ਉਹਦਾ ਕੁਝ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਗਿਆ ਤੇ ਕਿੱਧਰ ਨੂੰ ਨਹੀਂ ਗਿਆ। ਤੇ ਕੋਈ ਇਹਦਾ ਵੀ ਹੱਲ ਕੀਤਾ ਜਾਵੇ। ਹਾਂ, ਹੁਣ ਵੀ ਦਿਹਾੜੀਦਾਰ ਜੇ ਕੋਈ ਬੰਦਾ ਆਉਂਦਾ, ਉਹਨੂੰ ਵੀ ਲੁੱਟ ਲਿਆ ਜਾਂਦਾ ਜੀ। ਇਦੂੰ ਗਾਂਹ ਤੁਸੀਂ ਦੱਸੋ ਵੀ ਹੁਣ ਕੀ ਕੀਤਾ ਜਾਵੇ। ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਜੀ। ਤੇ ਹੁਣ ਦੱਸੋ ਵੀ ਬੰਦਾ ਦਿਹਾੜੀ ਵਾਲਾ ਦਿਹਾੜੀ ਕਰਨ ਨਾ ਜਾਵੇ, ਘਰੋਂ ਨਿਕਲਣਾ ਵੀ ਮੁਸ਼ਕਲ ਕੀਤਾ ਪਿਆ ਜੀ ਸਾਰਿਆਂ ਦਾ।